ਸੋ ਆਪਾਂ ਇੱਕ ਵਾਰੀ ਫੇਰ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਬਿਲਕੁਲ। ਸੋ ਹੁਣ ਅਸੀਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਆਪਣੀ ਬਾਤ ਸੀਗੀ ਜੀ, ਇੱਕ ਲਾਠੀ ਦੀ ਸੁਣੋ ਕਹਾਣੀ ਜਿਸ ਵਿੱਚ ਲੁਕਿਆ ਮਿੱਠਾ ਪਾਣੀ। ਇਹਦਾ ਆਨਸਰ ਹੈਗਾ ਗੰਨਾ।
ਮਿੱਠਾ ਜਵਾਬ ਸੀ ਗੰਨਾ।
ਹਾਂਜੀ।
ਹੂੰ ਤੇ ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ। ਸੋ ਇੱਥੇ ਸਾਨੂੰ ਜਵਾਬ ਦਿੱਤਾ ਜੀ ਗੁਰਦਿਆਲ ਸਿੰਘ, ਪੰਜਾਬੀ ਤੜਕਾ, ਯੋਗਰਾਜ ਸੁਖਾਨਾ, ਬਲਵਿੰਦਰ ਕੌਰ, ਰਣਜੀਤ ਕੌਰ, ਸਵਿੰਦਰ ਕੌਰ, ਪੰਜਾਬੀ ਵਲੌਗਸ, ਵਿਨੋਦ ਕੁਮਾਰ, ਯੂਪੀ ਦੇ ਪੰਜਾਬੀ ਪਿੰਡ।
ਹਾਂਜੀ,
ਬਹੁਤ ਬਹੁਤ ਧੰਨਵਾਦ ਹੈ ਜੀ।
Thank you ਜੀ ਸਾਰਿਆਂ ਦਾ ਬਹੁਤ ਬਹੁਤ।
ਦੋਸਤੋ, ਅਸੀਂ ਬਹੁਤ ਵਾਰੀ ਦੇਖਿਆ ਕਿ ਕੁਝ ਲੋਕ ਛੋਟੀ ਛੋਟੀ ਗੱਲ ਤੇ ਹੱਸਦੇ ਰਹਿੰਦੇ ਹਨਾ, ਬੜਾ ਹੱਸਦੇ ਆ, ਖੜਖੜਾ ਕੇ ਉੱਚੀ ਉੱਚੀ ਹੱਸ ਪੈਂਦੇ ਆ ਹਨਾ।
ਹਾਂਜੀ। ਹੂੰ ਹੂੰ
ਤੇ ਕਈ ਸਾਡੇ ਵਰਗੇ ਜਿਹੜੇ ਆ, ਮੇਰੇ ਵਰਗੇ ਖਾਸ ਕਰਕੇ, ਇੱਧਰ ਮੈਡਮ ਜੀ ਦਾ ਮਤਲਬ ਗੱਲ ਦਾ ਹਾਲੇ ਪੂਰਾ ਪਤਾ ਵੀ ਨਹੀਂ ਲੱਗਦਾ, ਤਾਂ ਵੀ ਪਹਿਲਾਂ ਹੀ ਜ਼ੋਰ ਜ਼ੋਰ ਨਾਲ ਕਿਤੇ ਹੱਸਣਾ ਸ਼ੁਰੂ ਕਰ ਲੈਂਦੇ ਆ।
ਸੋਚਦੇ ਰਹਿੰਦੇ ਆ। ਨਹੀਂ, ਦੇਖੋ, ਹੱਸਣਾ ਸਿਹਤ ਲਈ ਚੰਗਾ ਹੁੰਦਾ ਆ, ਹਨਾ।
ਹਾਂ,
ਤੁਸੀਂ ਸੋਚਦੇ ਰਹਿੰਦੇ ਆ ਕਿ ਆਹ ਮਾੜਾ ਜਿਹਾ ਮਜ਼ਾਕ ਕੀਤਾ ਵੀ ਇਹ 'ਤੇ ਕੀ ਲੋੜ ਆ ਹੱਸਣ ਦੀ, ਹਨਾ।
ਆਹੋ,
ਤਾਂ ਉਹ ਮਾੜੀ ਜਿਹੀ ਗੱਲ 'ਤੇ ਹੱਸਣਾ ਨਹੀਂ, ਪਰ ਇਹਦੇ ਲਈ ਇੱਦਾਂ ਨਹੀਂ ਹੁੰਦਾ ਕਿ ਮਾੜੀ ਜਿਹੀ ਗੱਲ 'ਤੇ ਨਹੀਂ ਹੱਸਣਾ, ਕੋਈ ਵੱਡੀ ਗੱਲ ਹੋ ਗਈ ਫੇਰ ਹੀ ਹੱਸਣਾ।
ਹੂੰ ਹੂੰ
ਇਹ ਕੋਈ ਜ਼ਰੂਰੀ ਨਹੀਂ, ਆਪਣੀ ਸਿਹਤ ਵਾਸਤੇ ਬਹੁਤ ਜ਼ਰੂਰੀ ਆ ਹੱਸਣਾ।
ਹੂੰ ਹੂੰ ਬਿਲਕੁਲ ਬਿਲਕੁਲ। ਉਹ ਮੈਂ ਦੇਖ ਲਿਆ ਨਾ, ਹੁਣ ਮੈਂ ਕਈ ਵਾਰੀ ਆਪ ਦੀ ਗੱਲ ਕਰਦਾ ਤੇ ਮੈਂ ਸੋਚਦਾ ਰਹਿੰਦਾ ਕਿ ਯਾਰ ਐਵੇਂ ਹੱਸੀ ਜਾਣਾ, ਐਵੇਂ ਚੰਗਾ ਜਿਹਾ ਨਹੀਂ। ਕਈ ਬੰਦੇ ਆਪਣਾ ਸਟੈਂਡਰਡ ਜਿਹਾ ਸਮਝਦੇ ਆ, ਨਹੀਂ ਐਵੇਂ ਛੋਟੀ ਛੋਟੀ ਗੱਲ ਤੇ ਕੀ ਹੱਸਣਾ ਹਨਾ।
ਇਹ ਤੰਦਰੁਸਤੀ ਦਾ ਰਾਜ ਆ। ਹਾਂ, ਹੱਸ ਕੇ ਬੇਇੱਜ਼ਤੀ ਹੋ ਜਾਂਦੀ
ਆਹੋ, ਵੀ ਐਵੇਂ ਉਹ ਕਈ ਤਾਂ ਮੈਂ ਕਈ ਵਾਰੀ ਇੱਧਰ ਮੈਡਮ ਹੱਸਣ ਡਈ, ਮੈਂ ਇਹਦੇ ਵੱਲ ਦੇਖਦਾ ਨਾ ਕੀ ਐਵੇਂ ਛੋਟੀ ਛੋਟੀ ਗੱਲ ਤੇ ਹਨਾ।
ਕਮਲਿਆਂ ਵਾਂਗੂ ਹੱਸੀ ਜਾਂਦੀ ਆ, ਹਨਾ।
ਤੇ ਪਰ ਹੁਣ ਪਤਾ ਲੱਗਦਾ ਕਿ ਇਹ ਤਾਂ ਬਹੁਤ ਵਧੀਆ ਚੀਜ਼ ਹੈ ਹੱਸਣਾ ਹਨਾ।
ਹੂੰ। ਹਾਂਜੀ, ਹੱਸਣਾ ਵੀ ਇੱਕ ਐਕਸਰਸਾਈਜ਼ ਆ, ਕਿਉਂਕਿ ਜ਼ਿੰਦਗੀ ਤੇ ਟੈਨਸ਼ਨਾਂ ਨਾਲ ਭਰੀ ਪਈ ਆ।
ਹੂੰ ਹਨਾ ਹੂੰ
ਦੇਖੋ, ਕਿਹਦੇ ਘਰ ਵਿੱਚ ਟੈਨਸ਼ਨ ਨਹੀਂ ਹੈਗੀ? ਹਰ ਇੱਕ ਦੇ ਘਰ ਵਿੱਚ ਆ, ਔਰ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਚੱਲ ਰਿਹਾ ਆ ਇਸ ਟਾਈਮ। ਤੁਸੀਂ ਖੁਦ ਵੀ ਜਾਣਦੇ ਆ ਔਰ ਸਾਡੀ ਲਾਈਫ 'ਚ ਵੀ ਇੱਦਾਂ ਹੀ ਆ। ਪਰ ਆਪਾਂ ਜੇ ਉਹਨਾਂ ਚੀਜ਼ਾਂ ਨੂੰ ਲੈ ਕੇ ਬੈਠੇ ਰਵਾਂਗੇ ਨਾ, ਤਾਂ ਸਾਰੀ ਜ਼ਿੰਦਗੀ ਰੋਈ ਜਾਵਾਂਗੇ, ਔਰ ਆਪਾਂ ਫਿਰ ਰੋ ਰੋ ਕੇ ਜ਼ਿੰਦਗੀ ਕੱਢਣੀ ਬਹੁਤ ਔਖੀ ਆ, ਹਨਾ।
ਸਹੀ ਗੱਲ,
ਉਹਦੇ ਲਾਗੇ ਵੀ ਕੋਈ ਨਹੀਂ ਆਉਂਦਾ ਫਿਰ। ਜਿਹੜਾ ਬੰਦਾ ਰੋਂਦਾ ਨਾ, ਉਹਦੇ ਲਾਗੇ ਕੋਈ ਨਹੀਂ ਬਹਿੰਦਾ, ਤੇ ਜਿਹੜਾ ਹੱਸਦਾ ਨਾ, ਹੱਸ ਕੇ ਗੱਲਾਂ ਬਾਤਾਂ ਕਰਦਾ, ਉਹਦੇ ਲਾਗੇ ਸਾਰੇ ਬਹਿੰਦੇ ਆ।
ਬਿਲਕੁਲ ਕੋਈ ਨਹੀਂ ਆਉਂਦਾ, ਕੋਈ ਨਹੀਂ, ਸਾਰੇ ਬੰਦੇ।
ਹਾਂ ਵੀ ਠੀਕ ਹੈ, ਗੱਲਬਾਤ ਕਰਦੇ ਆ, ਘੜੀ ਹੱਸ ਲੈਂਦੇ ਆ, ਘੜੀ ਮਾੜਾ ਜਿਹਾ ਇੰਜੋਏ ਕਰਦੇ ਆ, ਮਨ ਹੋਰ ਥਾਂ ਹੁੰਦਾ।
ਹੂੰ ਬਿਲਕੁਲ। ਇਹ ਅਮਰੀਕਾ ਦੀ ਇੱਕ ਲੇਡੀ ਆ, ਉਹਨੇ ਰਿਸਰਚ ਕੀਤਾ ਕਿ ਜਿਹੜੇ ਲੋਕ ਹਰ ਵੇਲੇ ਟੈਨਸ਼ਨ 'ਚ ਪੈ ਰਹਿੰਦੇ ਆ, ਨੈਗੇਟਿਵ ਸੋਚਦੇ ਆ, ਖੁਸ਼ ਨਹੀਂ ਰਹਿੰਦੇ, ਤੇ ਉਹ ਮਤਲਬ ਜਲਦੀ ਬੁੱਢੇ ਹੋ ਜਾਂਦੇ ਆ, ਉਮਰ ਤੋਂ ਪਹਿਲਾਂ ਬੁੱਢੇ ਹੋ ਜਾਂਦੇ ਆ।
ਹਾਂਜੀ। ਹੂੰ। ਹਾਂਜੀ।
ਤੇ ਜਿਹਦੇ ਜਿਹੜੇ ਬੰਦੇ ਨੈਗੇਟਿਵ ਨਹੀਂ ਸੋਚਦੇ, ਪੋਜ਼ੀਟਿਵ ਰਹਿੰਦੇ, ਹਰ ਵੇਲੇ ਖੁਸ਼ ਰਹਿੰਦੇ, ਟੈਨਸ਼ਨ ਨਹੀਂ ਲੈਂਦੇ, ਉਹ ਬੰਦੇ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਵੀ ਹੋਵੇ ਤੇ ਉਹ ਯੰਗ ਦਿਸਣਗੇ ਹਨਾ।
ਹਾਂਜੀ। ਹਾਂਜੀ, ਹਾਂ।
ਉਹਦੇ ਪਿੱਛੇ ਉਹਨੇ ਕਾਰਨ ਦੱਸਿਆ, ਕਹਿੰਦੇ ਵੀ ਆਪਣੇ ਅੰਦਰ ਕਰੋੜਾਂ ਹੀ ਤਰ੍ਹਾਂ ਦੇ ਸੈੱਲ ਬਣਦੇ ਆ।
ਹਾਂਜੀ।
ਕੁਛ ਸੈੱਲ ਇੱਦਾਂ ਦੇ ਆ, ਉਹ ਕਹਿੰਦੇ ਜਿਹੜੇ ਕਿ ਖੁਸ਼ ਰਹਿਣ ਨਾਲ ਹੀ ਬਣਦੇ ਆ, ਤੇ ਜੇ ਤੁਸੀਂ ਟੈਨਸ਼ਨ ਨਹੀਂ ਲੈਂਦੇ ਤਾਂ ਬਣਦੇ ਆ, ਪੋਜ਼ੀਟਿਵ ਸੋਚੋਗੇ ਤਾਂ ਤਾਂ ਬਣਦੇ ਆ।
ਹਾਂਜੀ। ਹੂੰ, ਸਹੀ ਗੱਲ ਹੈ।
ਤੇ ਕਈਆਂ ਦੇ ਵਿੱਚ ਉਹ ਕਹਿੰਦੇ ਜਿਹੜੇ ਬੇਫਿਕਰੇ ਬੰਦੇ ਹੁੰਦੇ ਆ, ਖੁਸ਼ ਰਹਿੰਦੇ, ਉਹਨਾਂ 'ਚੋਂ ਸੈੱਲ ਬਣਦੇ ਹੀ ਰਹਿੰਦੇ ਆ ਤੇ ਉਹਨਾਂ ਦੇ ਚਿਹਰੇ ਤੇ ਗਲੋ ਰਹਿੰਦਾ, ਉਹ ਹਮੇਸ਼ਾ ਯੰਗ ਦਿਖਦੇ ਭਾਵੇਂ ਜਿੰਨੀ ਮਰਜ਼ੀ ਉਮਰ ਹੋ ਜਾਵੇ।
ਹਾਂਜੀ, ਹਾਂ। ਹਾਂਜੀ ਹਾਂਜੀ।
ਤੇ ਜਿਹੜੇ ਬੰਦੇ ਕਹਿੰਦੇ ਆ ਉਹ ਨਹੀਂ ਨੈਗੇਟਿਵ ਸੋਚਦੇ ਆ, ਖੁਸ਼ ਨਹੀਂ ਰਹਿਣਾ, ਟੈਨਸ਼ਨ 'ਚ ਰਹਿਣਾ, ਉਹਨਾਂ ਦੇ ਵਿੱਚ ਕਹਿੰਦੇ ਉਹ ਸੈੱਲ ਜਿਹੜੇ ਆ ਉਹ ਮਰਨੇ ਸ਼ੁਰੂ ਹੋ ਜਾਂਦੇ ਆ, ਹੌਲੀ ਹੌਲੀ ਇੰਨੇ ਘੱਟ ਜਾਂਦੇ ਆ ਕਿ ਉਹ ਬੰਦਾ ਬੁੜਾ ਦਿਸਣ ਲੱਗ ਪੈਂਦਾ, ਹਨਾ।
ਸਾਰਾ ਦਿਨ ਬੈਠੇ ਸੋਚੀ ਜਾਣਾ। ਹਾਂ। ਹਾਂਜੀ। ਹੂੰ, ਬਿਲਕੁਲ।
ਤੇ ਜਦੋਂ ਮੈਂ ਇਹ ਗੱਲ ਪੜ੍ਹੀ ਸੁਣੀ ਤੇ ਮੈਂ ਤਾਂ ਹੈਰਾਨ ਹੋ ਗਿਆ।
ਹੂੰ।
ਮੈਂ ਕਿਹਾ ਇੱਧਰ ਐਵੇਂ ਥੋੜ੍ਹਾ ਗਲੋ ਆ ਵੀ ਇਹ ਤਾਂ ਹਰ ਗੱਲ 'ਤੇ ਛੋਟੀ ਛੋਟੀ ਗੱਲ 'ਤੇ ਹੱਸਦੇ ਰਹਿੰਦੇ।
ਨਹੀਂ ਏਦਾਂ।
ਤਾਂ ਮੇਰੇ ਵਰਗਾ ਬੰਦਾ ਸੜਿਆ ਜਿਹਾ ਸੋਚਦਾ ਰਹਿੰਦਾ ਕਦੋਂ ਯਾਰ ਹੱਸਣ ਲਈ ਮੌਕਾ ਮਿਲੂ, ਫਿਰ ਦੇਖੀ ਜਾਣਾ ਹੱਸਦਾ ਇਹਨੂੰ ਕੋਈ ਦੇਖਦਾ ਤਾਂ ਨਹੀਂ ਗਾ, ਸਟੈਂਡਰਡ ਵੀ ਹੁੰਦਾ ਨਾ, ਐਵੇਂ ਨਹੀਂ ਹੱਸੀ ਜਾਣਾ ਕੋਈ ਕਹੂਗਾ।
ਹੂੰ। ਹਾਂ। ਹਾਂ।
ਪਰ ਹੱਸਣਾ ਬਹੁਤ ਹੀ ਵਧੀਆ ਗੱਲ ਆ।
ਹਾਂਜੀ ਹਾਂਜੀ, ਹਾਂ।
ਇਹ ਮੈਂ ਜਦੋਂ ਪੜ੍ਹਿਆ ਦੇਖਿਆ ਫਿਰ ਮੈਨੂੰ ਪਤਾ ਲੱਗਾ।
ਹਾਂ।
ਇਸ ਲਈ ਤੁਸੀਂ ਵੀ ਯੰਗ ਰਹਿਣਾ ਚਾਹੁੰਦੇ ਆ ਤੇ ਜ਼ਿੰਦਗੀ 'ਚੋਂ ਟੈਨਸ਼ਨਾਂ ਕੱਢ ਦਿਓ, ਖੁਸ਼ ਰਹੋ, ਪੋਜ਼ੀਟਿਵ ਸੋਚੋ।
ਤੇ ਖੁੱਲ੍ਹ ਕੇ ਹੱਸਿਆ ਕਰੋ। ਹਾਂਜੀ, ਬਿਲਕੁਲ।
ਦੁੱਖ ਤਾਂ ਹੈ ਨਾਲ ਹੀ ਰਹਿੰਦੇ ਇੱਦਾਂ ਹੀ ਜ਼ਿੰਦਗੀ ਦੇ।
ਨਾਲ ਹੀ ਰਹਿੰਦੇ ਆ, ਬਿਲਕੁਲ।
ਹੂੰ
ਦੁੱਖ ਹਰ ਘਰ ਦੇ ਵਿੱਚ ਆ, ਹਰ ਇੱਕ ਦੇ ਨਾਲ ਆ, ਪਰ ਇਹਨੂੰ ਤੁਸੀਂ ਇਗਨੋਰ ਕਰਿਆ ਕਰੋ।
ਬਿਲਕੁਲ।
ਨੈਗੇਟਿਵ ਤਾਂ ਸੋਚਣਾ ਹੀ ਨਹੀਂ। ਬਸ ਜੋ ਵਾਹਿਗੁਰੂ ਕਰਦਾ, ਪਰਮਾਤਮਾ ਕਰਦਾ, ਚੰਗਾ ਹੀ ਕਰਦਾ। ਹਰ ਗੱਲ 'ਚ ਖੁਸ਼ ਰਹੋ। ਜੇ ਉਹਨੇ ਕੁਛ ਨੁਕਸਾਨ ਕਰਤਾ ਤਾਂ ਵੀ ਕੋਈ ਗੱਲ ਨਹੀਂ, ਜੇ ਕੁਛ ਚੰਗਾ ਕਰਤਾ ਤਾਂ ਵੀ ਬਹੁਤ ਵਧੀਆ, ਸ਼ੁਕਰ ਆ ਉਹਦਾ, ਸ਼ੁਕਰ ਆ ਪਰਮਾਤਮਾ, ਅਸੀਂ ਇੱਦਾਂ ਹੀ ਖੁਸ਼ ਹਾਂ, ਜਿੱਦਾਂ ਤੂੰ ਕਰਦਾ ਅਸੀਂ ਇੱਦਾਂ ਹੀ ਖੁਸ਼ ਹਾਂ।
ਬਿਲਕੁਲ ਬਿਲਕੁਲ, ਜਿੱਥੇ ਉਹ ਰੱਖਦਾ ਖੁਸ਼ ਰਹੋ।
ਹਾਂਜੀ, ਬਿਲਕੁਲ।
ਹੂੰ
ਜਿੱਦਾਂ ਦੇ ਮਾਹੌਲ 'ਚ ਉਹ ਤੁਹਾਨੂੰ ਰੱਖਦਾ, ਜਿੱਦਾਂ ਦੀ ਚੀਜ਼ ਤੁਹਾਨੂੰ ਦਿੰਦਾ, ਉਹ ਤੁਹਾਡੇ ਲਾਇਕ ਸਮਝ ਕੇ ਤੁਹਾਨੂੰ ਦਿੰਦਾ।
ਹੂੰ
ਇਹ ਉਹਦੇ ਲਈ ਤੁਸੀਂ ਉਹਦਾ ਸ਼ੁਕਰਾਨਾ ਹੀ ਕਰੋ, ਬਸ ਸ਼ੁਕ ਉਹਦਾ ਸ਼ੁਕਰ ਕਰੋ ਅਤੇ ਖੁਸ਼ ਰਹੋ।
ਬਿਲਕੁਲ ਬਿਲਕੁਲ। ਜੇ ਤੁਸੀਂ ਹਮੇਸ਼ਾ ਲਈ ਹੈ ਨਾ ਖੁਸ਼ ਰਹਿਣਾ ਚਾਹੁੰਦੇ, ਸੁਖੀ ਰਹਿਣਾ ਚਾਹੁੰਦੇ ਆ, ਤੇ ਇਹਦੇ ਲਈ ਤਿੰਨ ਚਾਰ ਲਾਈਨਾਂ ਆ, ਇਹ ਜ਼ਰੂਰ ਬੋਲਿਆ ਕਰੋ ਸਵੇਰ ਨੂੰ ਉੱਠ ਕੇ ਵੀ, ਭਾਵੇਂ ਰਾਤ ਨੂੰ ਸੌਣ ਲੱਗੇ ਵੀ, ਹੈ ਨਾ।
ਹਾਂਜੀ। ਹੂੰ। ਹਾਂਜੀ। ਹੂੰ।
ਸਭ ਤੋਂ ਪਹਿਲਾਂ ਇਹ ਕਹਿਣਾ ਕਿ ਮਾਲਕਾ ਸਾਡਾ ਪਰਿਵਾਰ ਬਹੁਤ ਵਧੀਆ ਹੈ, ਤੇਰਾ ਬਹੁਤ ਬਹੁਤ ਸ਼ੁਕਰਾਨਾ, ਹੈ ਨਾ।
ਹਾਂਜੀ। ਹਾਂਜੀ।
ਅਸੀਂ ਸਾਰੇ ਜਾਣੇ ਤੰਦਰੁਸਤ ਹਾਂ, ਤੇਰਾ ਬਹੁਤ ਬਹੁਤ ਸ਼ੁਕਰਾਨਾ।
ਬਿਲਕੁਲ।
ਸਾਡਾ ਆਪਸ ਵਿੱਚ ਬਹੁਤ ਪਿਆਰ ਆ, ਤੇਰਾ ਬਹੁਤ ਬਹੁਤ ਸ਼ੁਕਰਾਨਾ।
ਹਾਂਜੀ। ਹਾਂਜੀ।
ਸਾਡੇ 'ਤੇ ਤੇਰਾ ਮਿਹਰ ਭਰਿਆ ਹੱਥ ਹਮੇਸ਼ਾ ਬਣਿਆ ਰਹਿੰਦਾ ਆ, ਤੇਰਾ ਬਹੁਤ ਬਹੁਤ ਸ਼ੁਕਰਾਨਾ।
ਹਾਂਜੀ। ਹਾਂਜੀ।
ਸਾਡੇ ਬੱਚੇ ਬਹੁਤ ਕਾਮਯਾਬ ਆ, ਹੈ ਨਾ। ਇਹ ਚੀਜ਼ਾਂ ਬੋਲਣੀਆਂ। ਬਾਕੀ ਜਿਹੜੀ ਵੀ ਚੀਜ਼ ਤੁਹਾਨੂੰ ਕੋਈ ਘਰ ਦੇ ਵਿੱਚ ਹੈ ਨਹੀਂ ਗੀ, ਇਹ ਨਹੀਂ ਕਹਿਣਾ ਹੈ ਨਹੀਂ ਗੀ। ਉਹ ਮਾਲਕ ਅੱਗੇ ਇਹ ਅਰਦਾਸ ਕਰਨੀ ਸਾਡੇ ਕੋਲ ਆਹ ਚੀਜ਼ ਹੈਗੀ ਆ, ਸਾਡੇ ਕੋਲ ਆਹ ਚੀਜ਼ ਬਹੁਤ ਵਧੀਆ ਆ।
ਹੂੰ।
ਅਤੇ ਦੇਖੋ ਉਹ ਜੇ ਚੀਜ਼ ਤੁਹਾਡੇ ਕੋਲ ਨਹੀਂ ਵੀ ਤਾਂ ਵੀ ਤੁਹਾਨੂੰ ਮਿਲ ਜਾਣੀ।
ਹੂੰ। ਤਾਂ ਵੀ ਮਿਲ ਜਾਣੀ।
ਮਾਲਕ ਨੇ ਤੁਸੀਂ ਜਦੋਂ ਇੱਦਾਂ ਦਾ ਸ਼ੁਕਰਾਨਾ ਸ਼ੁਰੂ ਸ਼ੁਰੂ ਕਰੋਗੇ ਨਾ, ਇਹ ਤਿੰਨ ਚਾਰ ਗੱਲਾਂ ਬੋਲਣੀਆਂ, ਜਿਹੜੀ ਚੀਜ਼ ਦੀ ਕਮੀ ਵੀ ਉਹ ਵੀ ਪੂਰੀ ਕਰ ਦੇਣੀ ਮਾਲਕ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਪਰਮਾਤਮਾ ਮਜਬੂਰ ਹੋ ਜਾਂਦਾ ਕਿ ਬੰਦਾ ਤਾਂ ਕੁਛ ਮੰਗਦਾ ਹੀ ਨਹੀਂ ਤੇ ਮੇਰਾ ਸ਼ੁਕਰਾਨਾ ਹੀ ਕਰੀ ਜਾਂਦਾ ਹੈ, ਅਤੇ ਫਿਰ ਪਰਮਾਤਮਾ ਵੀ ਮਿਹਰ ਕਰਦਾ।
ਹਾਂਜੀ। ਹਾਂਜੀ। ਹਾਂਜੀ, ਹਰ ਗੱਲ ਲਈ ਉਹਦਾ ਸ਼ੁਕਰ ਕਰੋ।
ਹਾਂ, ਹਰ ਗੱਲ ਲਈ ਉਹਦਾ ਸ਼ੁਕਰ ਕਰੋ।
ਹਾਂਜੀ।
ਬਸ ਸਵੇਰ ਸ਼ਾਮ ਇਹ ਜਿਹੜੀਆਂ ਤਿੰਨ ਚਾਰ ਲਾਈਨਾਂ ਜ਼ਰੂਰ ਬੋਲੋ ਅਤੇ ਜ਼ਿੰਦਗੀ 'ਚ ਦੁੱਖ ਤਾਂ ਰਹਿੰਦੇ ਆ, ਪਰ ਖੁਸ਼ ਹੋ ਕੇ ਉਹਨਾਂ ਨੂੰ ਐਕਸੈਪਟ ਕਰੋ। ਦੇਖੋ ਸਭ ਕੁਝ ਬਦਲ ਜਾਊਗਾ, ਤੁਸੀਂ ਹਮੇਸ਼ਾ ਸੁਖੀ ਰਹੋਗੇ, ਹਮੇਸ਼ਾ ਖੁਸ਼ ਰਹੋਗੇ।
ਹਾਂਜੀ।
ਹਾਂ,
ਹਾਂਜੀ, ਫਿਰ ਤੁਹਾਨੂੰ ਦੁੱਖ ਦੇ ਵਿੱਚ ਵੀ ਤੁਹਾਨੂੰ ਦੁੱਖ ਨਹੀਂ ਲੱਗੂਗਾ, ਕਿਉਂਕਿ ਦੁੱਖ ਤਾਂ ਹੈ ਹੀ ਆ, ਪਤਾ ਹੀ ਆ ਸਾਰਿਆਂ ਦੀ ਲਾਈਫ 'ਚ।
ਦੁੱਖ ਦੇ ਵਿੱਚ ਵੀ ਦੁੱਖ ਨਹੀਂ ਲੱਗਣਾ,
ਪਰ ਮਤਲਬ ਇਹ ਆ ਕਿ ਜੇ ਆਪਾਂ ਦੁਖੀ ਹੁੰਨੇ ਵੀ ਆ ਨਾ ਕਿਸੇ ਗੱਲੋਂ, ਤਾਂ ਆਪਾਂ ਨੂੰ ਉਹ ਦੁੱਖ ਜਿਹੜੇ ਆ ਦੁਖੀ ਨਹੀਂ ਕਰਨਗੇ, ਉਹ ਇੱਦਾਂ ਹੀ ਆਉਣਗੇ ਤੇ ਇੱਦਾਂ ਹੀ ਚਲੇ ਜਾਣਗੇ।
ਹੂੰ ਦੁਖੀ ਨਹੀਂ ਕਰਨਗੇ, ਇੱਦਾਂ ਹੀ ਚਲੇ ਜਾਣਗੇ, ਪਰਮਾਤਮਾ ਦੀ ਕਿਰਪਾ ਹੈ।
ਹਾਂਜੀ, ਉਹਦੀ ਕਿਰਪਾ ਹਮੇਸ਼ਾ ਆਪਣੇ ਸਿਰ 'ਤੇ ਬਣੀ ਰਹੂਗੀ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ।
ਔਰ ਇਹ ਬੋਲਣ ਨਾਲ ਹੀ ਹੋਣਾ ਆ। ਜੇ ਤੁਸੀਂ ਬੋਲੋਗੇ, ਗੁਰਬਾਣੀ ਪੜ੍ਹੋਗੇ ਜਾਂ ਜੋ ਵੀ ਤੁਸੀਂ ਘਰ ਵਿੱਚ ਪੜ੍ਹਦੇ ਆ ਆਪਣਾ, ਉਹ ਤੁਸੀਂ ਜਾਪ ਕਰਦੇ ਆ, ਕਰਕੇ ਉਹਦਾ ਸ਼ੁਕਰ ਕਰੋਗੇ ਤਾਂ ਸਾਰਾ ਕੁਝ ਚੇਂਜ ਹੋ ਜਾਣਾ।
ਇਹ ਬੋਲਣ ਵਾਲਾ, ਬਿਲਕੁਲ ਬਿਲਕੁਲ। ਸੋ ਇਸ ਲਈ ਚੰਗਾ ਸੋਚੋ। ਅਤੇ ਜੇ ਹੁਣ ਜਿਹਨੇ ਵੀ ਯੰਗ ਬਣਨਾ ਜਾਂ ਯੰਗ ਦਿਸਣਾ ਆ, ਉਹ ਮੇਕਅਪ ਨਾਲ ਨਹੀਂ ਬਣਨਾ, ਬਸ ਚੰਗਾ ਸੋਚੋ ਅਤੇ ਖੁਸ਼ ਰਹੋ, ਹੈ ਨਾ, ਟੈਨਸ਼ਨ ਨਹੀਂ ਲੈਣੀ।
ਹੂੰ। ਹਾਂਜੀ। ਹਾਂ। ਹਾਂ।
ਅਤੇ ਅੱਜ ਤੋਂ ਤੁਸੀਂ ਵੀ ਜਵਾਨ ਹੋਣਾ ਸ਼ੁਰੂ ਕਰ ਦਿਓ। ਜਿਹੜਾ ਜਿਹੜਾ ਬੰਦਾ ਸੋਚਦਾ ਯਾਰ ਮੈਂ ਹਾਲੇ ਬੁੜਾ ਹੋ ਚੱਲਿਆ, ਅਤੇ ਯੰਗ ਹੋ ਜਾਓਗੇ।
ਹੂੰ।
ਦੇਖੋ ਇਹ ਛੋਟਾ ਜਿਹਾ ਫਾਰਮੂਲਾ ਹੈ, ਜ਼ਰੂਰ ਤੁਸੀਂ ਇਹ, ਨਾਲੇ ਅਸੀਂ ਨਹੀਂ ਕਹਿ ਰਹੇ, ਇਹ ਉਹਨਾਂ ਲੋਕਾਂ ਨੇ ਰਿਸਰਚ ਕੀਤੀ ਹੈ ਕਿ ਖੁਸ਼ <laughs> ਮਾੜਾ ਮੋਟਾ ਚਲੋ ਕਰ ਲਓ, ਹਾਂ, ਪਰ ਆ ਉਹ ਵੀ ਬੰਦ ਹੋ ਜਾਣੇ ਆ।
ਹਾਂਜੀ, ਹਾਂ। ਹਾਂਜੀ ਹਾਂਜੀ। ਨਹੀਂ, ਉਹਦਾ ਮਾੜਾ ਜਿਹਾ ਮੇਕਅਪ ਵੀ ਕਰ ਲੈਣਾ ਚਾਹੀਦਾ। ਮਾੜਾ ਜਿਹਾ ਕਰ ਲੈਣਾ ਚਾਹੀਦਾ, ਇਹ ਦੁਕਾਨਾਂ ਬੰਦ ਹੋ ਜੂਗੀਆਂ ਮੇਕਅਪ ਦੀਆਂ।
ਤੁਸੀਂ ਇਹ ਚੀਜ਼ਾਂ ਕਰੋਗੇ ਤਾਂ ਦੇਖੋ ਕੁਦਰਤੀ ਤੌਰ 'ਤੇ ਹੀ ਯੰਗ ਹੋਣਾ ਸ਼ੁਰੂ। ਸੋ ਚਲੋ ਆਪਣੀਆਂ ਗੱਲਾਂ ਬਾਤਾਂ ਹੋ ਗਈਆਂ ਨਾ, ਅਤੇ ਸਾਡਾ ਵੀ ਦਿਲ ਹੌਲਾ ਹੋ ਗਿਆ, ਤੁਹਾਡੇ ਨਾਲ ਕੋਈ ਸਾਂਝਾ ਕਰ ਲਿਆ।
ਹਾਂਜੀ, ਹਾਂ। ਹਾਂਜੀ।
ਅਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਵਿੱਚ ਅੱਗ, ਢਿੱਡ ਵਿੱਚ ਪਾਣੀ।
ਹੂੰ ਹੂੰ ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ 'ਤੇ ਅੱਗ ਢਿੱਡ ਵਿੱਚ ਪਾਣੀ, ਹੈ ਨਾ।
ਹਾਂਜੀ।
ਇਹ ਬਾਤ ਦਾ ਜਵਾਬ ਆ ਤੁਸੀਂ ਹੁਣ ਦੇਣਾ।
ਹਾਂ।
ਅਤੇ ਬਾਤ ਬਹੁਤ ਵਧੀਆ, ਇਹ ਵੀ ਸਾਨੂੰ ਇਹ ਭੇਜੀ ਸਾਡੇ ਯਾਰ ਦੋਸਤ ਨੇ, ਗੈਰੀ ਲਾਈਟ ਡੈਕੋਰੇਸ਼ਨ ਵਾਲਿਆਂ ਨੇ, ਉਹਨਾਂ ਨੇ ਸਾਨੂੰ ਇਹ ਭੇਜੀ ਹੈ।
ਹਾਂਜੀ। ਹਾਂਜੀ।
ਜੇ ਤੁਹਾਡੇ ਕੋਲ ਵੀ ਕੋਈ ਬਾਤ ਹੋਵੇ ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋ, ਅਸੀਂ ਤੁਹਾਡਾ ਨਾਂ ਲੈ ਕੇ ਉਹ ਬਾਤ ਪਾ ਸਕਦੇ ਹਾਂ, ਹੈ ਨਾ।
ਹਾਂਜੀ।
ਅਤੇ ਅਸੀਂ ਤਾਂ ਕਾਫੀ ਬਾਤਾਂ ਕੱਢ ਲਈਆਂ, ਹੁਣ ਤੁਸੀਂ ਵੀ ਕੱਢੋ ਜਿੰਨੀਆਂ ਕਿ ਤੁਹਾਡੇ ਕੋਲ ਹੈਗੀਆਂ।
ਹਾਂਜੀ, ਇੱਦਾਂ ਆ ਕਿ ਚਲੋ ਇਹ ਪੁਰਾਣਾ ਕਲਚਰ ਜਿਹੜਾ ਆ ਅਸੀਂ ਇੱਦਾਂ ਹੀ ਲੈ ਕੇ ਅੱਗੇ ਅੱਗੇ ਤੁਰੇ ਚੱਲੀਏ ਔਰ ਤੁਸੀਂ ਸਾਡਾ ਸਾਥ ਦਿੰਦੇ ਰਹੋ, ਤਾਂ ਨਵੀਆਂ ਨਵੀਆਂ ਬਾਤਾਂ ਜੇ ਤੁਹਾਡੇ ਕੋਲ ਹੈਗੀਆਂ ਆ, ਪੁਰਾਣੀਆਂ ਬਾਤਾਂ, ਉਹ ਸਾਨੂੰ ਭੇਜ ਦਿਆ ਕਰੋ।
ਬਿਲਕੁਲ ਬਿਲਕੁਲ, ਹੂੰ ਭੇਜ ਦਿਆ ਕਰੋ, ਬਿਲਕੁਲ ਬਿਲਕੁਲ, ਤੁਹਾਡੇ ਸਾਥ ਦੀ ਸਾਨੂੰ ਲੋੜ ਹੈ।
ਹਾਂਜੀ।
ਇਹੀ ਅੱਜ ਦਾ ਸੀਗਾ ਸਾਡਾ ਗੱਲਬਾਤ। ਅਤੇ ਹੁਣ ਆਪਾਂ ਲੈਂਦੇ ਤੁਹਾਡੇ ਕੋਲ ਇਜਾਜ਼ਤ, ਅਤੇ ਫਿਰ ਮਿਲਾਂਗੇ ਆਪਾਂ ਅਗਲੇ ਸੰਡੇ ਨੂੰ।
ਹਾਂਜੀ। ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।